ਅੰਕਲ ਜੀ, ਮੇਰੇ ਦੋਸਤ ਦਾ ਤੁਹਾਡੇ ਪੈਰੀ ਪੈਣਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਦੇਖ ਲਓ ਅੰਕਲ ਜੀ।
ਕਿਤਾਬ ਨੂੰ
ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਪੈ ਜਾਣਾ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਅੰਕਲ ਜੀ, ਮੇਰੇ ਦੋਸਤ ਹੈ ਅੰਕਲ ਜੀ।
ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਮੇਰੇ ਦੋਸਤ ਹੈ ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ ਬਾਹਰ ਵੀ ਦਾ ਪੇਪਰ ਹੈਗਾ ਅੰਕਲ ਜੀ, ਮੇਰੇ ਦੋਸਤ ਹੈਗਾ।
ਸੱਦ ਲਓ ਦੋਸਤ ਨੂੰ, ਸੱਦ ਲਓ।
ਅੰਕਲ ਜੀ, ਉਹ ਪੇਪਰ ਦੇਣ ਗਿਆ ਮੈਂ ਉਹਦਾ, ਉਹ ਮੇਰੀ ਐਕਟਿਵਾ ਲੈ ਕੇ ਗਿਆ। ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਅੰਕਲ ਜੀ, ਮੈਨੂੰ ਫੋਨ ਕਰ ਲੈਣ ਨੂੰ, ਨਾ ਕਰੋ।
ਪਟਾਕਾ ਮਰਾਇਆ ਵਾ ਕੋਈ?
ਨਹੀਂ ਅੰਕਲ ਜੀ, ਮੈਂ ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਗਿਆ।
ਤੇ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ, ਉਹ ਮੇਰੇ ਦੋਸਤ ਹੈਗਾ।
ਤੇ ਤੂੰ ਕਿੱਥੇ ਲੈ ਕੇ ਘੁੰਮਣ ਆ?
ਮੈਂ ਅੰਕਲ ਜੀ ਪੇਪਰ ਦੇਣ ਚੱਲਾ, ਉਹ ਮੇਰੀ ਐਕਟਿਵਾ ਲੈ ਗਿਆ, ਉਹ ਬ- ਮੋਟਰਸਾਈਕਲ ਬੰਦ ਹੋ ਗਿਆ।
ਕਮਿਸ਼ਨਰ ਸਾਹਿਬ ਦੇ ਲਾਗੇ, ਕੋਠੀ ਲਾਗੇ ਉਹਨਾਂ ਦੇ ਕਿੰਨੇ
ਮੈਂ ਸਰ ਉਧਰੋਂ ਆਇਆ ਨਹੀਂ, ਮੈਂ ਇੱਧਰ ਪੈਟਰੋਲ ਪੰਪ ਵਾਲੀ ਸਾਈਡ ਤੋਂ ਆਇਆ ਏ।
ਇਹਨਾਂ ਨੂੰ ਕਿੱਦਾਂ ਫਿਰ ਫੋਨ ਆ ਗਿਆ?
ਅੰਕਲ ਜੀ, ਮੈਂ ਨਹੀਂ ਹੈਗਾ ਸੀ।
ਆਪਣਾ ਫੋਨ ਹੀ ਕਰੀ ਦੋ ਸੌ ਸੱਤ।
ਦੋ ਸੌ ਸੱਤ ਹੀ ਫੋਨ ਪੁਲਿਸ ਨੂੰ।
ਫੋਨ ਕਰਦੇ ਆ।
ਪੁਲਿਸ ਸਾਰੀ ਇੱਥੇ ਪਹੁੰਚੀ ਆ।
ਨਹੀਂ ਅੰਕਲ ਜੀ, ਮੈਂ ਸੱਚੀ ਨਹੀਂ ਕੀਤਾ, ਮੈਂ ਤੇ ਪੇਪਰ ਦੇਣ ਚੱਲਾ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾ।
ਵੀਰ ਜੀ, ਇੱਧਰ ਹੋ ਜਾਓ ਇੱਕ ਮਿੰਟ ਪਹੁੰਚ ਤਾਂ ਵੇਖੋ।
ਅੰਕਲ ਜੀ, ਨਾ ਕਰਿਓ ਅੰਕਲ ਜੀ।
ਇਹ ਅ, ਹਾਂਜੀ, ਆਪਣਾ ਨਾਮ ਤੇ ਡੈਗਨੇਸ਼ਨ ਬਸ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿਹੜਾ ਕੱਢੋ। ਹਾਂਜੀ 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 ਸਰ, ਆਪਣਾ ਨਾਮ ਤੇ ਡੈਗਨੇਸ਼ਨ।
ਪਵਨ ਕੁਮਾਰ ਜੀ।
ਇਹ ਕਿੱਥੇ ਡਿਊਟੀ ਤੁਹਾਡੀ?
ਇਹ ਨਾਵਲਟੀ ਚੌਂਕ ਤੋਂ।
ਕੀ ਹੋਇਆ ਜੀ ਜਿਹੜੇ ਬੁਲਟ ਘੇਰਿਆ ਜੀ?
ਇਹ ਬੁਲਟ ਪਟਾਕੇ ਮਾਰਦੇ ਆ ਰਹੇ, ਪਿੱਛੋਂ ਮੈਸੇਜ ਆਇਆ ਫੋਰਸ ਚੌਂਕ ਚੋਂ ਤੇ ਕਿੰਨਨ ਦਾ ਇਹ ਪਟਾਕੇ ਮਾਰਦਾ ਆ ਰਿਹਾ ਤੇ ਇਹਨੂੰ ਕਿੰਨਨ ਦਾ ਦੋ ਸੌ ਸੱਤ ਦੇ ਵਿੱਚ ਬੰਦ ਕਰ ਦੇਣ ਲੱਗੇ।
ਲੱਗਦਾ ਨਹੀਂ ਇਹ ਕਾਫੀ ਗਲਤ ਕੰਮ ਹੈ, ਜਿਹੜੇ ਲੋਕਾਂ ਦੇ ਹਾਰਟ ਪ੍ਰੈਸ਼ਰ ਮਰੀਜ਼ ਨੇ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ?
ਹਾਂਜੀ, ਇੱਕ ਮਿੰਟ ਸਾਈਡ ਤੇ।
ਜ਼ੀਰੋ ਦੋ ਨੌਂ ਅਠੱਤਰ
ਸੀ
ਚੁਰਾਨਵੇਂ ਅਠੱਤਰ ਸਿਟੀ ਚੁਰਾਨਵੇਂ ਅਠੱਤਰ BULLET ਡਰਾਈਵਰ ਸਟਾਪ ਚਲੋ, ਇਹਦਾ ਸਲੈਂਸਰ ਨੋਟ ਫੰਕਸ਼ਨਲ ਦਾ ਲਾ ਦੀ।
ਇਹ ਇਕਿਆਸੀ ਨੰਬਰ ਹੈ ਜੀ।
ਇਕਿਆਸੀ।
ਹਾਂਜੀ ਹਾਂਜੀ।
ਸਲੈਂਸਰ ਨੋਟ ਫੰਕਸ਼ਨਲ ਇੱਥੇ ਕਰਦੇ ਕੇਸ। ਐਡਰੈਸ ਇਹਦਾ ਆਧਾਰ ਕਾਰਡ ਤੇ ਹੈਗਾ ਤੇ ਐਡਰੈਸ ਸਹੀ ਲੈ ਲਾ ਉੱਥੇ ਜਾ ਕੇ। ਉਹ ਬੇਟਾ ਆ ਇੱਧਰ, ਕੀ ਨਾਂ ਤੇਰਾ?
ਮੇਰੇ ਯਾਰ ਦਾ ਹੈਗਾ ਬੁਲਟ ਮੇਰੇ।
ਉਧਰ ਨਾਮ ਲਿਖਾ ਦਿਓ ਆਪਣਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹੈਗਾ ਕਪਿਸ਼।
ਕਪਿਸ਼, ਫਾਦਰ ਨੇਮ?
ਮੇਰਾ ਪਾਪਾ ਦਾ ਨਾਮ ਸੁਨੀਲ ਮਹਾਜਨ। ਮੈਂ ਉਹਨਾਂ ਨੂੰ ਫੋਨ ਕਰਦਾ ਇੱਕ ਵਾਰੀ।
ਨਹੀਂ, ਤੁਸੀਂ ਆਪਣਾ ਐਡਰੈਸ ਲਿਖਾ ਦਿਓ, ਕੋਈ ਗੱਲ ਨਹੀਂ, ਫੋਨ ਕਰ ਐਡਰੈਸ ਸਹੀ ਲੈ ਲਓ, ਜਿਆਦਾ ਆਧਾਰ ਕਾਰਡ ਵੇਖ ਲਓ।
ਹਾਂਜੀ ਸਰ, ਇਹ ਕੀ ਮਾਮਲਾ ਜੀ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਏਐਸਆਈ ਪਵਨ ਕੁਮਾਰ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ- ਜਿੰਨੇ ਵੀ ਹੁਣ ਬੁਲਟ ਰਹਿ ਗਏ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਹਰ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।